ਪੰਡਤ ਨਿਹਚਲ ਸਿੰਘ ਜੀ ਨੇ, ਗੁਰਮੁਖ ਪਿਆਰਿਓ, ਪੰਡਤ ਨਿਹਚਲ ਦਾਸ ਜੀ ਨੇ ਉਹ ਲਿਖਿਆ, ਬੜਾ ਵੇਦਾਂਤ ਦਾ ਅਦੁੱਤੀ ਗ੍ਰੰਥ ਆ। ਤੇ ਉਹਦੇ ਵਿੱਚ ਗੁਰਮੁਖ ਪਿਆਰਿਓ ਭਰਮ ਦੇ ਬਾਰੇ, ਭਰਮ ਦੀ ਪਰਿਭਾਸ਼ਾ, ਭਰਮ ਦੀ ਡੈਫੀਨੇਸ਼ਨ ਦਰਸਾਈ ਹੈ ਕਿ ਭਰਮ ਕੀ ਹੈ, ਭਰਮ ਪੈਂਦਾ ਕਿਵੇਂ ਹੈ। ਤੇ ਉਹ ਮਹਾਤਮਾ ਮਹਾਪੁਰਖ ਲਿਖਦੇ, ਸਤ ਵਸਤ ਤੇ ਗਿਆਨ ਤੇ ਸੰਸਕਾਰ ਇੱਕ ਜਾਨ, ਤ੍ਰਿਵਦ ਦੋਖ ਅਗਿਆਨ ਪੁਨ ਸਾਮਗਰੀ ਪਹਿਚਾਨ। ਭਰਮ ਐਵੇਂ ਨਹੀਂ ਪੈਂਦਾ। ਮਾਧਵੇ ਕਿਆ ਕਹੀਐ ਭਰਮ ਐਸਾ। ਭਰਮ ਕਿਵੇਂ ਪੈਂਦਾ? ਤ੍ਰਿਵਦ ਦੋਖ ਹੈ। ਸਭ ਤੋਂ ਪਹਿਲੀ ਗੱਲ ਤੇ ਸਤ ਵਸਤੂ ਦਾ ਗਿਆਨ, ਜੇ ਕੋਈ ਇਸ ਤਰ੍ਹਾਂ ਦੀ ਵਸਤੂ ਹੁੰਦੀ ਹੈ। ਫਿਰ ਤ੍ਰਿਵਦ ਦੋਖ, ਪਰਮਾਤਾ ਦਾ ਦੋਖ, ਪਰਮਾਨ ਦਾ ਦੋਖ, ਪਰਮੇਹ ਦਾ ਦੋਖ। ਵੇਦਾਂਤ ਦੇ ਅੰਦਰ ਮਹਾਤਮਾ ਮਹਾਪੁਰਸ਼ ਪੜ੍ਹਾਉਂਦੇ ਆ। ਜਦੋਂ ਮਹਾਪੁਰਸ਼ਾਂ ਨੇ ਵਿਚਾਰ ਸਾਗਰ katha ਪੜ੍ਹਾਉਂਦਿਆਂ ਇਹ ਗ੍ਰੰਥ ਪੜ੍ਹਾਇਆ ਤੇ ਉਹਦੇ ਅੰਦਰ ਅੱਜ ਤੋਂ ਗੁਰਮੁਖ ਪਿਆਰਿਓ 28-30 ਸਾਲ ਪਹਿਲਾਂ ਜਦੋਂ ਇਹ ਪੜ੍ਹਿਆ ਤੇ ਅੱਜ ਵੀ ਉਹ ਬਚਨ ਯਾਦ ਹੈ ਜੋ ਮਹਾਪੁਰਸ਼ਾਂ ਨੇ ਪੜ੍ਹਾਇਆ ਕਿ ਭਰਮ ਦੀ ਸਮਗਰੀ, ਭਰਮ ਪੈਂਦਾ ਕਿਵੇਂ। ਅੱਜ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਬਚਨ ਕਰ ਰਹੇ ਆ, ਨਾਮ ਜਪ ਕੇ ਸਾਧੂਆਂ ਦੀ ਸੰਗਤ ਵਿੱਚ, ਗੁਰਮੁਖਾਂ ਦੀ ਸੰਗਤ, ਭਰਮ ਦੂਰ ਹੋ ਜਾਂਦਾ। ਆ ਭਰਮ ਹੀ ਪਿਆ ਸੰਸਾਰ ਦਾ। ਉਹ ਫਿਰ ਗੁਰਮੁਖ ਪਿਆਰਿਓ ਵੇਦਾਂਤ ਸਾਗਰ ਵੈਸੇ ਸਾਰਾ ਘੁੰਮਦਾ ਹੀ ਇਸ ਦੇ ਦੁਆਲੇ ਹੈ ਕਿ ਨਿਰੰਕਾਰ 'ਚ ਸੰਸਾਰ ਦਾ ਭੁਲੇਖਾ ਕਿਵੇਂ ਪਿਆ, ਭਰਮ ਕਿਵੇਂ ਪਿਆ। ਹੈ ਤੇ ਸਾਰਾ ਨਿਰੰਕਾਰ, ਸੰਸਾਰ ਦਾ ਭੁਲੇਖਾ ਕਿਵੇਂ ਪਿਆ, ਨਿਰੰਕਾਰ ਵਿੱਚ ਸੰਸਾਰ ਦਾ ਭੁਲੇਖਾ। ਜਿਵੇਂ ਸਤਿਗੁਰ ਦੀ ਬਾਣੀ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਇਹ ਵਿਸ ਸੰਸਾਰ ਤੁਮ ਜੋ ਦੇਖਦੇ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਹੈ ਤੇ ਹਰੀ ਦਾ ਰੂਪ ਹੈ, ਪਰਮਾਤਮਾ ਦਾ ਰੂਪ ਹੈ, ਹੈ ਤੇ ਨਿਰੰਕਾਰ ਹੈ ਸਾਰਾ, ਪਰ ਨਿਰੰਕਾਰ ਵਿੱਚ ਸੰਸਾਰ ਦਾ ਭੁਲੇਖਾ। ਫਿਰ ਉਹਨਾਂ ਨੇ ਦੱਸਿਆ ਵੀ ਭੁਲੇਖਾ ਪਿਆ ਕਿਉਂ। ਸਤ ਵਸਤ ਕੇ ਗਿਆਨ ਤੇ ਸੰਸਕਾਰ ਇੱਕ ਜਾਣ, ਤ੍ਰਿਵਦ ਦੋਖ ਅਗਿਆਨ ਪੁਣ ਅਗਿਆਨੀ ਹੋਣਾ, ਗਿਆਨਵਾਨ ਨਾ ਹੋਣਾ। ਤ੍ਰਿਵਦ ਦੋਖ ਅਗਿਆਨ ਪੁਣ ਸਾਮਗਰੀ ਪਹਿਚਾਣ, ਇਹ ਭਰਮ ਦੀ ਸਮਗਰੀ ਹੈ। ਭਰਮ ਤਾਂ ਪੈਂਦਾ ਸਤ ਵਸਤੂ ਦਾ ਗਿਆਨ ਹੋਣਾ, ਅਗਿਆਨੀ ਹੋਣਾ, ਪੂਰਨ ਗਿਆਨਵਾਨ ਨਾ ਹੋਣਾ, ਪਰਮਾਤਾ ਦਾ ਦੋਖ, ਪਰਮਾਨ ਦਾ ਤੇ ਪਰਮੇਹ ਦਾ ਦੋਖ। ਜਿਹੜੀ ਵਸਤੂ ਉਹਨੇ ਉਸ ਤਰ੍ਹਾਂ ਪ੍ਰਤੀਤ ਹੋਣਾ। ਨਿਰੰਕਾਰ ਵਿੱਚ ਸੰਸਾਰ ਦਾ ਭੁਲੇਖਾ, ਜਿਵੇਂ ਰੱਸੀ ਵਿੱਚ ਸੱਪ ਦਾ ਭੁਲੇਖਾ, ਸਾਰਾ ਵੇਦਾਂਤ ਇਸ ਦੁਆਲੇ ਘੁੰਮਦਾ ਕਿ ਰੱਸੀ ਵਿੱਚ ਸੱਪ ਦਾ ਭੁਲੇਖਾ ਕਿਵੇਂ ਪਿਆ ਹੈ ਤੇ ਰੱਸੀ ਸੀ। ਹੁਣ ਜਦੋਂ ਸਮਾਨ ਅੰਧਕਾਰ ਹੋਵੇ ਗੁਰਮੁਖ ਪਿਆਰਿਓ, ਨਾ ਚਾਨਣ ਹੋਵੇ ਪੂਰਾ ਤੇ ਨਾ ਹਨੇਰਾ ਹੋਵੇ, ਤੇ ਰਸਤੇ 'ਚ ਵਿੰਗੀ ਟੇਢੀ ਰੱਸੀ ਪਈ ਹੋਵੇ ਜਾਂ ਵਿੰਗਾ ਟੇਢਾ ਪਾਣੀ ਡੁੱਲਿਆ ਹੋਵੇ, ਪਾਣੀ ਦੀ ਧਾਰ ਵਿੰਗੀ ਟੇਢੀ ਹੋਵੇ, ਤੇ ਬੰਦਾ ਇੱਕਦਮ ਤਰਬਕ ਜਾਂਦਾ ਕਿ ਅੱਗੇ ਸਰਪ ਪਿਆ, ਸੱਪ ਪਿਆ। ਰੱਸੀ ਵਿੱਚ ਸੱਪ ਦਾ ਭੁਲੇਖਾ, ਸਾਰਾ ਵੇਦਾਂਤ ਇਸ ਦੁਆਲੇ ਘੁੰਮਦਾ ਵੀ ਹੈ ਤਾਂ ਰੱਸੀ, ਸੱਪ ਦਾ ਭੁਲੇਖਾ ਕਿਵੇਂ ਪੈ ਗਿਆ। ਭਗਤ ਰਵਿਦਾਸ ਜੀ ਨੇ ਇੱਕ ਪੰਕਤੀ ਦੇ ਅੰਦਰ ਇਹ ਸਾਰੇ ਵੇਦਾਂਤ ਨੂੰ ਨਿਬੇੜ ਦਿੱਤਾ। ਉਹ ਕਹਿੰਦੇ, ਰਾਜ ਭੁਯੰਗ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਣਾਇਆ।
ਭਗਤ ਰਵਿਦਾਸ ਜੀ ਵੀ ਬਚਨ ਕਰਦੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅੰਦਰ ਬਚਨ ਹੈ, ਰਾਜ ਭੁਯੰਗ, ਰਾਜ ਨਾਮ ਹੈ ਰੱਸੀ ਦਾ, ਭੁਯੰਗ ਨਾਮ ਹੈ ਸੱਪ ਦਾ। ਕਿ ਜਿਵੇਂ ਰੱਸੀ ਤੇ ਸੱਪ ਦਾ ਪ੍ਰਸੰਗ ਆ, ਜਿਵੇਂ ਰੱਸੀ ਤੇ ਸੱਪ ਦੀ ਕਹਾਣੀ ਆ, ਕਹਿੰਦੇ ਹੁਣ ਇਹਦਾ ਮਰਮ ਭੇਦ ਮੈਨੂੰ ਪ੍ਰਾਪਤ ਹੋ ਗਿਆ ਵਾਹਿਗੁਰੂ ਦੇ ਅੱਲਾ ਖੁਦਾ ਦੇ ਨਾਮ ਨਾਲ ਜੁੜ ਕੇ। ਰਾਜ ਭੁਯੰਗ ਪ੍ਰਸੰਗ ਜੈਸੇ ਹੈ ਅਬ ਕਛ ਮਰਮ ਜਣਾਇਆ। ਕਹਿੰਦੇ ਹੁਣ ਇਹਦਾ ਮਰਮ ਭੇਦ ਮਿਲ ਗਿਆ, ਸੋਝੀ ਮਿਲ ਗਈ। ਰੱਸੀ ਵਿੱਚ ਸੱਪ ਦਾ ਭੁਲੇਖਾ ਭਰਮ ਪਿਆ ਹੈ, ਨਿਰੰਕਾਰ ਹੈ ਸੰਸਾਰ ਦਾ ਭੁਲੇਖਾ। ਤਾਂ ਹੀ ਸਤਿਗੁਰ ਕਹਿੰਦੇ ਇਹ ਹਰ ਕਾ ਰੂਪ ਹੈ। ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਨਿਰੰਕਾਰ ਹੈ, ਸੰਸਾਰ ਦਾ ਭੁਲੇਖਾ ਪਰ ਦੂਰ ਹੋ ਜਾਂਦਾ ਜਦੋਂ ਵਾਹਿਗੁਰੂ ਦੀ ਬਾਣੀ ਦੇ ਨਾਲ, ਵਾਹਿਗੁਰੂ ਦੇ ਨਾਮ ਦੇ ਨਾਲ ਸਾਧੂਆਂ ਦੀ ਸੰਗਤ ਵਿੱਚ ਬੈਠਦੇ ਆ, ਜਿੱਥੇ ਇਹੀ ਵਿਚਾਰ ਹੁੰਦੀ ਗੁਰਮੁਖ ਪਿਆਰਿਓ, ਸਮਝਾਇਆ ਹੀ ਇਹ ਜਾਂਦਾ। ਫਿਰ ਜਪਦਿਆਂ ਜਪਦਿਆਂ, ਜਦੋਂ ਨਾਮ ਜਪਦਿਆਂ ਜਪਦਿਆਂ ਨਾਮੀ ਦਾ ਰੂਪ ਹੋ ਜਾਈਦਾ, ਫਿਰ ਇਸ ਗੱਲ ਦਾ ਗਿਆਨ ਪ੍ਰਾਪਤ ਹੋ ਜਾਂਦਾ ਹੈ ਕਿ ਹੈ ਤਾਂ ਨਿਰੰਕਾਰ, ਭੁਲੇਖਾ ਸੰਸਾਰ ਦਾ ਪਿਆ ਸੀ। ਤੇ ਸਤਿਗੁਰੂ ਅਰਜਨ ਦੇਵ ਮਹਾਰਾਜ ਰਹਾਉ ਦੀਆਂ ਤੁਕਾਂ 'ਚ ਬਚਨ ਕਰ ਰਿਹਾ ਕਿ ਭਾਈ ਉਹ ਵਾਹਿਗੁਰੂ ਦਾ ਸਿਮਰਨ ਕਰ, ਤੇਰਾ ਭਰਮ ਦੂਰ ਹੋ ਜਾਊਗਾ, ਤੇਰਾ ਭੁਲੇਖਾ ਦੂਰ ਹੋ ਜਾਊਗਾ, ਤੇਰਾ ਭਉ ਦੂਰ ਹੋ ਜਾਂਦਾ। ਮੋਹ ਜਿਹੜਾ ਇਹ ਸਾਰਾ ਕੁਝ ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿਹੜਾ ਇਹ ਦੂਰ ਹੋ ਜਾਂਦੇ ਆ ਵਾਹਿਗੁਰੂ ਦਾ ਸਿਮਰਨ ਕਰਕੇ। ਜਦੋਂ ਸਮਰਪਿਤ ਹੋ ਕੇ ਵਾਹਿਗੁਰੂ ਦਾ ਸਿਮਰਨ ਕਰਦਾ, ਭਜਨ ਕਰਦਾ। ਰਹਾਉ ਦੀਆਂ ਤੁਕਾਂ ਤੋਂ ਅੱਗੇ ਸਤਿਗੁਰੂ ਬਚਨ ਕਰਦੇ, ਵੇਦ ਪੁਰਾਣ ਸਿਮਰਤ ਭਣੇ।